ਪਹਿਲੀ ਗੱਲ ਤਾਂ ਇਹ ਹੈ, ਜਦੋਂ ਅਸੀਂ 22 ਦੇ ਵਿੱਚ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਆਏ ਤੇ ਹਰਪਾਲ ਜੀ ਹੋਰੀਂ MSU ਦੇ ਵਿੱਚ ਪ੍ਰਧਾਨ ਜੀ ਦੇ ਤੌਰ ਤੇ ਅਹੁਦਾ ਸੰਭਾਲਿਆ, ਤਾਂ ਅਸੀਂ ਦੋਹਾਂ ਭਾਈਆਂ ਨੇ ਇਹ ਇੱਕ ਧਾਰਨਾ ਜਿਹੜੀ ਸਾਡੇ ਦਿਮਾਗ ਦੇ ਅੰਦਰ ਚੱਲ ਰਹੀ ਸੀਗੀ, ਉਹਦੇ ਤੇ ਪਹਿਲਾਂ ਅਮਲ ਕੀਤਾ। ਉਸ ਅਮਲ ਦੇ ਵਜੋਂ ਅਸੀਂ ਬਿਜਲੀ ਬੋਰਡ ਦੇ ਅੰਦਰ ਜਿੰਨੇ ਵੀ ਮੁਲਾਜ਼ਮ, ਉਹ ਲਾਲ ਝੰਡੇ ਵਾਲੇ ਹੋਣ, ਉਹ ਚਿੱਟੇ ਝੰਡੇ ਵਾਲੇ ਹੋਣ, ਉਹ ਨੀਲੇ ਝੰਡੇ ਵਾਲੇ ਹੋਣ, ਉਹ ਕਿਸੇ ਵੀ ਵਿਚਾਰਧਾਰਾ ਦੇ ਲੋਕ ਹੋਣ, ਉਹਨਾਂ ਨੂੰ ਇੱਕ ਮੰਚ ਤੇ ਲਿਆ ਕੇ ਇਕੱਠਾ ਕੀਤਾ। ਉਹਨਾਂ ਨੂੰ ਉਸ ਮੰਚ ਤੇ ਲਿਆ ਕੇ ਅਸੀਂ ਲੜਾਈ ਲੜੀ ਬਿਜਲੀ ਬੋਰਡ ਦੇ ਅੰਦਰ ਬੜੀ ਸ਼ਿੱਦਤ ਦੇ ਨਾਲ, ਔਰ ਬਿਨਾਂ ਕਿਸੇ ਦਾ ਮਾਈਨਸ ਪੁਆਇੰਟ ਤੇ, -00 ਪੁਆਇੰਟ ਤੇ ਨੁਕਸਾਨ ਕੀਤੇ ਬਿਨਾਂ ਅਸੀਂ ਉਹਦੇ ਤੇ ਜਿੱਤ ਪ੍ਰਾਪਤ ਕੀਤੀ। ਇਹ ਤੁਹਾਡੀ ਬਦੌਲਤ ਸੀਗਾ ਲੋਕੋ, ਇਹ ਉਹਨਾਂ ਮੁਲਾਜ਼ਮਾਂ ਦੀ ਬਦੌਲਤ ਸੀਗਾ ਜਿਨ੍ਹਾਂ ਨੇ ਸਤੰਬਰ ਮਹੀਨੇ ਜਦੋਂ ਅਸੀਂ ਐਜੀਟੇਸ਼ਨ ਦੀ ਕਾਲ ਦਿੱਤੀ ਹੈ ਤਾਂ ਸਾਥੀਆਂ ਨੇ ਉਸ ਕਾਲ ਤੇ ਜਿਹੜੇ ਫੁੱਲ ਚੜ੍ਹਾਏ ਨੇ। ਇਹ ਜਿਹੜਾ ਇਕੱਠ ਹੈ, ਇਹ ਇਕੱਠ ਵੱਡੀਆਂ ਚੀਜ਼ਾਂ ਨੇ। ਆਪਾਂ ਜਥੇਬੰਦੀਆਂ ਦੇ ਅੰਦਰ ਨਾਅਰਾ ਦਿੰਦੇ ਹਾਂ ਕਿ ਦੁਨੀਆ ਭਰ ਦੇ ਮੁਲਾਜ਼ਮੋ ਇੱਕ ਹੋ ਜਾਓ। ਇਹ ਜਿਹੜੀ ਤੁਹਾਡੀ ਏਕਤਾ ਹੈ ਔਰ TSU ਤੇ MSU ਦੀ ਜਿਹੜੇ ਥੜੇ ਬਣੇ ਨੇ, ਉਹਨਾਂ ਦੀ ਅਗਵਾਈ ਬੜੀ ਇੱਕ ਵਿਗਿਆਨਿਕ ਸੋਚ ਦੇ ਨਾਲ ਕੀਤੀ ਜਾਂਦੀ ਹੈ, ਬੜੀ ਡੈਡੀਕੇਸ਼ਨ ਦੇ ਨਾਲ ਕੀਤੀ ਜਾਂਦੀ ਹੈ। ਔਰ ਉਸ ਲੜਾਈ ਦੇ ਵਿੱਚ ਤੇ ਟੈਕਨੀਕਲ ਸਰਵਿਸ ਯੂਨੀਅਨ ਦਾ ਬਹੁਤ ਵੱਡਾ ਰੋਲ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਤੁਹਾਡੇ ਤੋਂ ਆਸ ਕਰਦਾ ਵੀ ਅਸੀਂ 1 ਜੂਨ ਤੋਂ ਅਸੀਂ ਫੇਰ ਲੋਕ ਹੱਕੀ ਮੰਗਾਂ ਪ੍ਰਤੀ, ਲੋਕਾਂ ਦੀਆਂ ਭਖਦੀਆਂ ਮੰਗਾਂ ਪ੍ਰਤੀ, ਲੋਕਾਂ ਦੇ ਬਰਨਿੰਗ ਇਸ਼ੂ ਉਹਨਾਂ ਤੇ ਦੇ ਕੇ ਮੈਨੇਜਮੈਂਟ ਦੇ ਨਾਲ 1 ਜੂਨ ਤੋਂ ਅਸੀਂ ਪੀਪਾ ਖੜਕਾਉਣ ਜਾ ਰਹੇ ਹਾਂ। ਉਹਦੇ ਸੰਘਰਸ਼ ਦੇ ਵਿੱਚ ਮੈਂ ਆਸ ਕਰਦਾ ਹਾਂ ਮੇਰੀਆਂ ਭੈਣਾਂ, ਮੇਰੇ ਬੱਚੇ, ਮੇਰੇ ਛੋਟੇ ਵੀਰ, ਮੇਰੇ ਵੱਡੇ ਵੀਰ, ਸਾਰੇ ਜਿਹੜੇ ਆ ਉਹਦੇ ਵਿੱਚ ਸਾਥ ਦੇਣਗੇ ਸਾਡਾ, ਔਰ ਅਸੀਂ ਵਧੀਆ ਰਿਜ਼ਲਟ ਹੈ ਜਿਹੜੇ ਤੁਹਾਡੇ ਸਨਮੁਖ ਰੱਖਾਂਗੇ। ਇਹ ਜਿਹੜਾ ਇਕੱਠ ਹੈ, ਇਹ ਇਕੱਠ ਦੇ ਨਾਲ ਹੀ ਸਾਂਝੀਆਂ ਜਿਹੜੀਆਂ ਮੁਲਾਜ਼ਮ ਲਹਿਰਾਂ ਏ, ਉਹ ਸਾਰੀਆਂ ਜਾਂਦੀਆਂ ਨੇ। ਕੁਝ ਲੋਕ ਨੇ ਜਿਹੜੀਆਂ ਸਾਂਝੀਆਂ ਲਹਿਰਾਂ ਨੂੰ ਤੋੜਦੇ ਨੇ ਔਰ ਉਹ ਮੈਨੇਜਮੈਂਟ ਦੀ ਭਗਤੀ, ਸਰਕਾਰਾਂ ਦੀ ਭਗਤੀ ਕਰਕੇ ਆਪਣੇ ਆਪ ਨੂੰ ਮਹਾਨ ਆਗੂ ਦੱਸਦੇ ਨੇ। ਉਹਨਾਂ ਤੋਂ ਵੀ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਉਹਨਾਂ ਲੋਕਾਂ ਨੂੰ ਤਾਂ ਉਹਨਾਂ ਨੂੰ ਇੱਕ ਕੁਐਸਚਨ ਪੁੱਛਿਆ ਜਾਵੇ ਕਿ ਜਿਹੜੇ ਸਾਂਝੀਆਂ ਲਹਿਰਾਂ, ਜਿਹੜੇ ਲੋਕ ਮਦਈ ਨੇ ਇਹਨਾਂ ਦੇ, ਲੋਕ ਚਾਹੁੰਦੇ ਨੇ ਵੀ ਇਕੱਠੇ ਹੋ ਔਰ ਆਪਣੀ ਆਪਣੀ ਵਿਚਾਰਧਾਰਾ ਇਕੱਠੇ ਹੋ, ਇੱਕ ਮਿਨੀਮਮ ਪ੍ਰੋਗਰਾਮ ਜਿਹੜਾ ਹੈ ਉਹਦੇ ਤੇ ਇੱਕ ਆਪਾਂ ਐਜੀਟੇਸ਼ਨ ਦਈਏ, ਇਕੱਠੇ ਹੋਈਏ, ਤੇ ਉਹ ਐਜੀਟੇਸ਼ਨ ਦੇ ਵਿੱਚ ਤੁਸੀਂ ਸ਼ਰੀਕ ਕਿਉਂ ਨਹੀਂ ਹੁੰਦੇ? ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਉਹ ਮੈਨੇਜਮੈਂਟ ਦੀ ਭਗਤੀ ਕਰ ਰਹੇ ਨੇ, ਸਰਕਾਰ ਦੀ ਭਗਤੀ ਕਰ ਰਹੇ ਨੇ ਔਰ ਆਮ ਮੁਲਾਜ਼ਮਾਂ ਦੀ ਪਿੱਠ ਦੇ ਵਿੱਚ ਛੁਰਾ ਮਾਰ ਰਹੇ ਨੇ ਉਹ। ਉਹਨਾਂ ਸਾਥੀਆਂ ਤੋਂ ਅਵੇਅਰ ਰਹਿਣ ਦੀ ਲੋੜ ਹੈ। ਅੱਜ ਬਿਜਲੀ ਬੋਰਡ ਦੇ ਅੰਦਰ ਨਵੇਂ